ਤੁਹਾਰ। ਜਦੋਂ ਗੁਰੂ ਦੀ ਸ਼ਰਨ ਲਈ ਤੇ ਭਾਈ ਸਾਹਿਬ ਭਾਈ ਨੰਦ ਲਾਲ ਜੀ ਸਦਾ ਲਈ ਪੂਜਣ ਯੋਗ ਬਣ ਗਏ, ਸਤਿਕਾਰਯੋਗ ਬਣ ਗਏ, ਅਦਬ ਯੋਗ ਬਣ ਗਏ। ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿੰਦੇ, ਹੇ ਮੇਰੇ ਮਨ, ਅਕਾਲ ਪੁਰਖ ਦੀ ਸ਼ਰਨ ਲਓ, ਜਿਸ ਦੀ ਸ਼ਰਨ ਵਿੱਚ ਆਣ ਕੇ ਸਭਨਾਂ ਦਾ ਉਧਾਰ ਹੁੰਦਾ ਹੈ।
ਅਟਲ ਭਇਓ ਧਰੁਵ ਜਾ ਕੈ ਸਿਮਰਨ, ਤਰ ਨਿਰਭੈ ਪਦ ਪਾਇਆ।
ਭਗਤ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੋ ਤਰੀਕੇ ਦੇ ਭਗਤਾਂ ਦਾ ਜ਼ਿਕਰ ਹੈ। ਇੱਕ ਤੇ ਉਹ ਭਗਤ ਨੇ ਜਿਹੜੇ ਬਾਣੀਕਾਰ ਆ, ਪੰਦਰਾਂ ਭਗਤ, ਜਿਨ੍ਹਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਦਰਜ ਹੈ। ਤੇ ਦੂਜੇ ਉਹ ਨੇ ਜਿਹੜੇ ਪੁਰਾਣਕ ਭਗਤ ਨੇ, ਜਿਨ੍ਹਾਂ ਨੇ ਰੱਬ ਨੂੰ ਧਿਆਇਆ ਹੈ, ਉਹਨਾਂ ਦਾ ਵੀ ਜ਼ਿਕਰ ਹੈ। ਹੁਣ ਜਿਹੜੇ ਧਰੂ ਨੇ, ਧਰੂ ਹੱਸਦਾ ਘਰ ਆਇਆ, ਧਰੂ ਹੱਸਦਾ ਹੋਇਆ ਭਾਈ ਗੁਰਦਾਸ ਜੀ ਕਹਿੰਦੇ ਆਪਣੇ ਘਰੇ ਆਇਆ। ਰਾਜੇ ਦਾ ਪੁੱਤਰ ਸੀ ਤੇ ਰਾਜੇ ਦੀਆਂ ਅੱਗੇ ਦੋ ਰਾਣੀਆਂ ਸਨ। ਇੱਕ ਰਾਣੀ ਨੂੰ ਜ਼ਿਆਦਾ ਪਿਆਰ ਕਰਦਾ ਸੀ, ਦੂਜੀ ਨੂੰ ਘੱਟ ਕਰਦਾ ਸੀ। ਜਿਹਨੂੰ ਜ਼ਿਆਦਾ ਪਿਆਰ ਕਰਦਾ ਸੀ, ਉਹਦੀ ਔਲਾਦ ਨੂੰ ਵੀ ਜ਼ਿਆਦਾ ਪਿਆਰ ਕਰਦਾ ਸੀ, ਪਰ ਜਿਹੜੀ ਧਰੂ ਦੀ ਮਾਂ ਸੀ ਉਹਨੂੰ ਪਿਆਰ ਵੀ ਘੱਟ ਕਰਦਾ ਸੀ। ਤੇ ਸੁਭਾਵਿਕ ਜਿਹੀ ਗੱਲ ਹੈ ਕਿ ਜਿਹਨੂੰ ਜ਼ਿਆਦਾ ਪਿਆਰ ਕਰਦਾ ਸੀ ਉਹਨੂੰ ਗੁੱਸਾ ਲੱਗਾ ਰਾਣੀ ਨੂੰ। ਧਰੂ ਹੱਸਦਾ ਘਰ ਆਇਆ ਤੇ ਉਹਦੇ ਬਾਪੂ ਨੇ ਆਪਣੀ ਗੋਦੀ ਦੇ ਵਿੱਚ ਬਹਾ ਲਿਆ, ਬਹੁਤ ਜ਼ਿਆਦਾ ਪਿਆਰ ਕੀਤਾ। ਜਦੋਂ ਮਤਰੇਈ ਨੇ ਦੇਖਿਆ, ਬਾਹੋਂ ਪਕੜ ਉਠਾਲਿਆ, ਮਨ ਵਿੱਚ ਰੋਸ ਮਤਰੇਈ ਕੀਤਾ ਨੇ ਬਾਂਹ ਫੜ ਕੇ ਠਾਲਤਾ ਵੀ ਤੂੰ ਕਾਹਤੋਂ ਇਹਦੀ ਗੋਦੀ ਦੇ ਵਿੱਚ ਬਹਿ ਗਿਆ? ਡੱਡੂ ਲਿਖਾ ਮਾਂ ਪੁੱਛੈ, ਉਸ ਬਾਣੀ ਹੈ ਕਿ ਸਰੀਤਾ ਜਾ ਕੇ ਆਪਣੀ ਮਾਂ ਨੂੰ ਪੁੱਛਦਾ ਕਿ ਤੂੰ ਰਾਣੀ ਹੈ ਕਿ ਤੂੰ ਨੌਕਰ ਰਾਣੀ? ਉਹ ਕਹਿੰਦੀ ਮੈਂ ਜਨਮ ਦੀ ਤੇ ਰਾਣੀ ਹੈ, ਪਰ ਹੋ ਸਕਦਾ ਮੈਂ ਪਿਛਲੇ ਜਨਮ 'ਚ ਕੋਈ ਬੰਦਗੀ ਨਹੀਂ ਕੀਤੀ, ਇਸ ਕਰਕੇ ਮੈਨੂੰ ਇਸ ਜਨਮ ਵਿੱਚ ਰਾਣੀ ਵਾਲਾ ਮਾਣ ਨਹੀਂ ਮਿਲਿਆ। ਉਹਨੇ ਫਿਰ ਪੁੱਛਿਆ, ਕਿਸ ਹੁਕਮ ਤੇ ਰਾਜ ਮਿਲੈ, ਸ਼ਤਰੂ ਤੇ ਸਭ ਹੋਵਣ ਮੀਤਾ। ਕਹਿੰਦਾ ਮਾਂ, ਫਿਰ ਮੇਰਾ ਬਾਪੂ ਮੈਨੂੰ ਅਸਲ ਪਿਆਰ ਕਰੇ, ਮੈਂ ਕਿਵੇਂ ਕੀ ਕਰਾਂ? ਮੈਂ ਇਹ ਦੁਸ਼ਮਣ ਵੀ ਮਿੱਤਰ ਬਣ ਜਾਣ, ਮੈਂ ਕੀ ਕਰਾਂ? ਮਾਂ ਬੜੀ ਸਿਆਣੀ ਸੀ, ਕਿਉਂਕਿ ਮਾਂ ਦਾ ਜੀਵਨ ਦੇ ਵਿੱਚ ਬੜਾ ਯੋਗਦਾਨ ਹੁੰਦਾ ਹੈ।
ਮਾਂ ਨੇ ਇਹ ਨਹੀਂ ਕਿਹਾ ਵੀ ਬਾਪੂ ਨਾਲ ਲੜ ਪਾ, ਇਦਾਂ ਨਹੀਂ ਗੱਲ ਬਣਨੀ। ਉਹਨੇ ਕਿਹਾ ਪਰਮੇਸ਼ਰ ਆਰਾਧੀਐ ਜਿਤੂ ਹੋਵਣ ਪਤਿਤ ਪੁਨੀਤਾ। ਕਹਿਣ ਲੱਗੀ, ਪੁੱਤ ਰੱਬ ਦੀ ਆਰਾਧਨਾ ਕਰ, ਵੈਰੀ ਵੀ ਮਿੱਤਰ ਬਣ ਜਾਣਗੇ, ਪਾਪੀਆਂ ਦਾ ਵੀ ਸੁਧਾਰ ਹੁੰਦਾ। ਤੇ ਧਰੂ ਨੇ ਰੱਬ ਨੂੰ ਧਿਆਇਆ। ਤੇ ਧਰੂ ਜਿਹੜਾ ਹੈ, ਗੁਰੂ ਤੇਗ ਬਹਾਦਰ ਜੀ ਪਾਤਸ਼ਾਹ ਕਹਿੰਦੇ ਨੇ ਅਟਲ ਹੋ ਗਿਆ, ਪੁਨੀਤੀ ਹੋ ਗਿਆ, ਉਹ ਨਿਰਭਉ ਹੋ ਗਿਆ ਹੈ, ਉਹਨੇ ਉੱਚੀ ਅਵਸਥਾ ਨੂੰ ਪਾ ਲਿਆ। ਹੇ ਭਾਈ, ਅਟਲ ਭਇਓ ਧਰੂ ਜਾ ਕੈ ਸਿਮਰਨ ਅਰ ਨਿਰਭੈ ਪਦ ਪਾਇਆ। ਜਿਸ ਰੱਬ ਦੀ ਬੰਦਗੀ ਕਰਕੇ ਭਗਤ ਧਰੂ ਜੀ ਨੇ ਉੱਚੀ ਪਦਵੀ ਪਾ ਲਈ, ਤੁਸੀਂ ਵੀ ਉਸ ਪਰਮਾਤਮਾ ਨੂੰ ਧਿਆਵੋ ਜੀ।
ਦੁਖ ਹਰਤਾ ਇਹ ਬਿਧ ਕੋ ਸੁਆਮੀ, ਤੈ ਕਾਹੇ ਬਿਸਰਾਇਆ।
ਦੁੱਖ ਹਰਤਾ ਜਿਹਨਾਂ ਰੱਬ ਜਿਹੜਾ ਮਾਲਕ ਮਾਲਕ ਸਾਰੇ ਦੁੱਖਾਂ ਨੂੰ ਦੂਰ ਕਰਨ ਵਾਲਾ ਹੈ। ਹੇ ਮੇਰੇ ਮਨ, ਹੇ ਭਾਈ, ਤੂੰ ਕਾਹਤੋਂ ਮਨ ਦੇ ਵਿੱਚੋਂ ਵਿਸਾਰਿਆ ਹੋਇਆ? ਸਾਰੇ ਦੁੱਖਾਂ ਨੂੰ ਦੂਰ ਕਰਨ ਵਾਲਾ ਪਰਮਾਤਮਾ। ਆਪਾਂ ਪਾਤਸ਼ਾਹ ਜੀ ਦੇ ਪਾਵਨ ਬਚਨ ਪੜ੍ਹਦੇ ਹਾਂ, ਜਾ ਕੋ ਮੁਸ਼ਕਲ ਅੰਤ ਪੜੇ ਢੋਈ ਕੋਏ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਥ ਦੇ ਭਜ ਸਭੋ ਭਜੈ ਆਸਰਾ, ਚੂਕੈ ਸਭ ਬਸਰਾਉ। ਚਿਤ ਆਵੈ ਓਸ ਪਾਰ ਬ੍ਰਹਮ, ਲੱਗੈ ਨਾ ਤਤੀ ਵਾਉ। ਸਾਹਿਬ ਪਾਲਕ ਗੁਰੂ ਗ੍ਰੰਥ ਸਾਹਿਬ ਸ੍ਰੀ ਰਾਮਦਾਸ ਸਾਹਿਬ ਨਿਤਾਣਿਆਂ ਕਾ ਤਾਣ, ਆਏ ਨਾ ਜਾਈ ਚਿਰ ਸਦਾ, ਗੁਰ ਸ਼ਬਦੀ ਸਚ ਜਾਣ। ਤੂੰ ਗੁਰੂ ਸ਼ਬਦ ਦੇ ਰਾਹੀਂ ਇਸ ਗੱਲ ਨੂੰ ਜਾਣ ਕਿ ਜਦੋਂ ਬੜੀ ਮੁਸ਼ਕਲ ਪੈ ਜਾਵੇ, ਵਿਪਤਾ ਪੈ ਜਾਵੇ, ਜਿਹੜੇ ਦੁਸ਼ਮਣ ਨੇ ਉੱਤੇ ਆ ਚੜਨ, ਆਪਣੇ ਵੀ ਸਾਥ ਛੱਡ ਜਾਣ, ਕੋਈ ਵੀ ਸਹਾਰਾ ਨਾ ਹੋਵੇ, ਉਦੋਂ ਵੀ ਜੇ ਤੂੰ ਰੱਬ ਨੂੰ ਧਿਆਵੇਂਗਾ ਤੇ ਰੱਬ ਤੈਨੂੰ ਤੱਤੀ ਹਵਾ ਨਹੀਂ ਲੱਗਣ ਦਿੰਦਾ।
ਕੀ ਗੱਲ ਲੱਗੀ ਚਾਹ ਲਿਆ ਹੁਣ।
ਜੇ ਕੋ ਹੋਵੇ ਦੁਬਲਾ ਨੰਗ ਭੁੱਖ ਪੀਰ, ਦਮੜਾ ਪੱਲੇ ਨਾ ਪਵੈ, ਨਾ ਕੋ ਦੇਵੈ ਧੀਰ।
ਤੇ ਜਾਣਾ ਤੇ ਭਾਂਡੇ ਮਾਂਜੀ ਜਾਣੇ ਉਹਨੂੰ। ਵੇਖਾਂ ਜਾ ਕੇ ਕਰ ਲਾਂ ਕੰਮ ਜੋ ਹੋਊਗਾ ਤੇ।
ਸਵਾਰਥ ਸਵਾਉ ਨਾ ਕੋ ਕਰੈ, ਨਾ ਕਿਛ ਹੋਵੈ ਕਾਜ। ਚਿਤ ਆਵੈ ਓਸ ਪਾਰ ਬ੍ਰਹਮ ਤਾਂ ਨਿਹਚਲ ਹੋਵੈ ਰਾਜ। ਬੰਦੇ ਦੇ ਪੱਲੇ ਦਮੜਾ ਹੀ ਨਾ ਪਵੇ, ਕੋਈ ਨਾਲ ਨਾ ਹੋਵੇ, ਪਰ ਉਦੋਂ।
ਵੀ ਜੇ ਰੱਬ ਚੇਤੇ ਹੈ ਤੇ ਰੱਬ ਨਿਸ਼ਚਲ ਰਾਜ ਵੀ ਦੇ ਦਿੰਦਾ ਜੇ ਮਿੱਤਰ। ਗੁਰੂ ਪਾਤਸ਼ਾਹ ਆਖਦੇ, ਤੂੰ ਰੱਬ ਦੇ ਨਾਲ ਜੁੜ। ਸਾਰੇ ਦੁੱਖਾਂ ਨੂੰ ਦੂਰ ਕਰਨ ਵਾਲਾ ਰੱਬ ਹੈ।
ਜਬ ਹੀ ਸਰਣ ਗਹੀ ਕਿਰਪਾ ਨਿਧ, ਗਜ ਗਰਾਹ ਤੇ ਛੂਟਾ।
ਇਹ ਵੀ ਹੁਣ ਪੁਰਾਣਿਕ ਦ੍ਰਿਸ਼ਟਾਂਤ ਹੈ। ਗੱਜ ਕਹਿੰਦੇ ਨੇ ਹਾਥੀ, ਕਹਿੰਦੇ ਕਿਸੇ ਕਾਰਨ ਕਰਕੇ ਕਿਸੇ ਗੰਧਰਵ ਨੂੰ ਹਾਥੀ ਦੀ, ਗੱਜ ਦੀ ਜੂਨ ਮਿਲ ਗਈ। ਉਹ ਨਦੀ ਦੇ ਵਿੱਚ ਗਿਆ ਤੇ ਉਹਨੂੰ ਤੇਂਦੂਏ ਨੇ ਫੜ ਲਿਆ, ਬੜਾ ਜ਼ੋਰ ਲਾਇਆ ਪਰ ਛੁੱਟੇ ਨਾ। ਪਰ ਉਹਨੇ ਜਦੋਂ ਰੱਬ ਨੂੰ ਧਿਆਇਆ, ਵਾਹਿਗੁਰੂ ਨੂੰ ਧਿਆਇਆ, ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿੰਦੇ ਨੇ, ਉਹ ਜਿਹੜਾ ਗੱਜ ਸੀ ਫਿਰ ਉਹ ਤੇਂਦੂਏ ਤੋਂ ਛੁੱਟ ਗਿਆ। ਜਿਹੜਾ ਪਰਮਾਤਮਾ ਗੱਜ ਦੀ ਮਦਦ ਕਰਨ ਵਾਲਾ ਹੈ, ਇਹ ਭਾਈ ਤੂੰ ਵੀ ਉਸ ਰੱਬ ਨੂੰ ਧਿਆ, ਉਹ ਤੇਰਾ ਵੀ ਜਾਲ ਜਿਹੜਾ ਵਿਸ਼ੇ ਵਿਕਾਰਾਂ ਦਾ ਆਲੇ ਦੁਆਲੇ ਬੁਣਿਆ ਹੋਇਆ, ਇਹਨੂੰ ਤੋੜ ਦੇਵੇਗਾ।
ਮਹਿਮਾ ਨਾਮ ਕਹਾਂ ਲਉ ਵਰਨੋ, ਰਾਮ ਕਹਿਤ ਬੰਧਨ ਤਿਹ ਟੂਟਾ।
ਰੱਬ ਦੇ ਨਾਮ ਦੀ, ਉਹਦੀ ਸਿਫਤ ਸਲਾਹ ਦੀ ਕੀ ਵਡਿਆਈ ਹੈ, ਉਹ ਬਿਆਨ ਤੋਂ ਪਰੇ। ਰੱਬ ਦਾ ਨਾਮ ਧਿਆ, ਗੱਜ ਦੇ ਬੰਧਨ ਟੁੱਟ ਗਏ ਨੇ। ਲੋਭ ਲਹਿਰ ਅਤ ਨੀਚਰ ਬਾਜੈ, ਕਾਇਆ ਡੋਬੈ ਕੇਸਵਾ। ਸੰਸਾਰ ਸਮੁੰਦੇ ਤਾਰ ਗੋਬਿੰਦੇ ਤਾਰ ਲੈ ਬਾਪ। ਇਹ ਸੰਸਾਰ ਇੱਕ ਸਮੁੰਦਰ ਹੈ, ਵਿਸ਼ੇ ਵਿਕਾਰਾਂ ਦੀ ਲਹਿਰ ਵਿੱਚ ਲਹਿਰਾਂ। ਤੇ ਬਚਣ ਦਾ ਤਰੀਕਾ ਵੀ ਗੁਰੂ ਨੇ ਦੱਸਿਆ ਕਿ ਭਾਈ ਪਰਮਾਤਮਾ ਨੂੰ ਇਹ ਲਹਿਰਾਂ ਤੋਂ ਬਚਾਉਣ ਵਾਲਾ ਪਰਮਾਤਮਾ ਦਾ ਨਾਮ ਹੈ। ਇਸ ਨਾਮ ਦੀ ਮਹਿਮਾ ਬਿਆਨ ਤੋਂ ਪਰੇ, ਇਹਦੀ ਵਡਿਆਈ ਬਿਆਨ ਤੋਂ ਪਰੇ ਹੈ। ਉਹਦੇ ਨਾਲ ਜੁੜ, ਉਹਦੀ ਸ਼ਰਨ ਵਿੱਚ ਆ, ਗੁਰੂ ਨਾਲ। ਅੱਜ ਵੀ ਪੰਜਾਬ ਦੇ ਅੰਦਰ ਬੜੀ ਆਫਤ ਹੋਈ।